ਹਾਂਜੀ, ਲੋ ਜੀ, ਆਪਣਾ ਬਲੌਗ ਆ ਗਿਆ ਜੀ। ਪਹਿਲੇ ਗੱਲ, ਪਹਿਲੇ ਨੰਬਰ ਤੇ ਇੱਕ ਗੱਲ, ਇਹ ਵਾਲੇ ਜਿਹੜੇ ਬਲੌਗ ਆ ਦੋ ਆ, ਪਹਿਲਾਂ ਫੈਮਿਲੀ ਨਾਲ ਬਲੌਗ ਆ ਤੇ ਬਾਅਦ ਵਿੱਚ ਜਿਹੜਾ ਬਲੌਗ ਆ ਉਹ ਵੀ ਪੂਰਾ ਦੇਖਿਓ। ਸ਼ੂ ਆ, ਸ਼ੂ ਬਹੁਤ ਘੈਂਟ ਹੈ, ਸ਼ੂ ਦਾ ਬਲੌਗ ਵੀ ਹੈਗਾ ਯਾਰ ਆਪਣਾ ਵੀ, ਦੋਨੇ ਬਲੌਗ ਆ, ਐਂਡ ਤੱਕ ਦੇਖਿਓ। Love you all.
ਕੀ ਹਾਲ ਚਾਲ ਆ ਜੀ? ਇਹ ਮੇਰੀ ਮੰਮੀ ਤੇ ਮੇਰੀ ਭਾਬੀ ਦੋਨੇ ਜਾਣੀਆਂ ਚੁਗਲੀਆਂ ਕਰਦੀਆਂ ਸੀ। ਮੈਂ ਚੋਰੀ ਚੋਰੀ ਇਹਨਾਂ ਦਾ ਬਲੌਗ ਬਣਾ ਲਿਆ ਆ ਤੇ ਹੁਣ ਇਹਨਾਂ ਨੂੰ ਲੱਗਦਾ ਡਰ ਵੀ ਹੁਣ ਸਾਰੇ ਜਾਣੇ ਦੇਖਣਗੇ, ਜਿੰਨਿਆਂ ਦੀ ਜਿਨ੍ਹਾਂ ਦੀ ਚੁਗਲੀਆਂ ਕੀਤੀਆਂ ਇਹਨਾਂ ਨੇ, ਉਹ ਵਿੱਚ ਆ ਗਿਆ ਬਲੌਗ 'ਚ। ਤੇ ਸਾਰੇ ਜਾਣੇ ਬਲੌਗ ਦੇਖਿਓ ਐਂਡ ਤੱਕ।
ਚਾਚੀ ਬਾਅਦ ਚ ਮਾਰੀਏ, ਪਹਿਲਾਂ ਮੈਨੂੰ ਚੜਾ, ਬੱਸ ਆ ਜਾਣੀ ਆ ਬਾਹਰ।
ਸੁਣ ਲਿਆ ਨਾ ਤੁਸੀਂ? ਬੱਸ ਆ ਜਾਣੀ ਹੁਣ। ਤੇ ਸਾਰੇ ਜਾਣੇ ਬਲੌਗ ਨੂੰ ਦੇਖਿਓ ਪੂਰਾ ਐਂਡ ਤੱਕ।
ਉਹ ਮੈਨੂੰ ਪਾ ਦੇ ਕੱਢਣੀ ਮੈਨੂੰ ਮੈਨੂੰ ਪਾ ਦੇ ਕੱਢਣੀ ਮੈਂ ਦੇਖ ਲਵਾਂਗੀ ਸਾਰੇ ਨਿਆਣੇ
ਸਿਰਾ ਲੱਗਾ ਪਿਆ ਹੈ।
ਆ ਭਰਾਵਾ ਮੇਰਾ ਬਾਂਹ ਨੀ ਕੰਮ ਕਰਦੀ ਮੇਰੀ, ਜ਼ਿਆਦਾ ਭਾਰ ਨੀ ਹੁਣ ਚੱਕ ਹੁੰਦਾ।
ਦੇਖੂਗੀ। ਮੈਂ ਥੋੜਾ ਜਿਹਾ ਤੁਰਦੀ, ਮੇਰੀਆਂ ਲੱਤਾਂ ਦੁਖਦੀਆਂ ਆ ਤੇ ਸਰੀਰ 'ਚ ਇੱਦਾਂ ਇੱਦਾਂ ਕੁਛ ਹੈ ਹੀ ਨਹੀਂ, ਜਾਨ ਹੀ ਹੈ ਨੀ ਗੀ।
ਏਦਾਂ ਹੀ ਹੁੰਦੀ ਆ ਸਰੀਰਾਂ 'ਚ। ਤਾਕਤ ਦੇ ਟੀਕੇ ਟੂਕੇ ਵੀ ਨੀ ਹੁਣ ਤਾਂ ਜੁੜਦੇ। ਅੱਗੇ ਲਵਾ ਲਈਦੇ ਸੀਗੇ।
ਦਵਾਈ ਲੈ ਕੇ ਆਈ ਸੀ ਕੱਲ।
ਡਿਸਪੈਂਸਰੀ ਜਦੋਂ ਮੈਂ ਹੁੰਦੀ ਸੀ ਨਾ, ਮੈਂ ਗਲੂਕੋਸ ਵੀ ਲਵਾ ਲੈਂਦੀ ਸੀ।
ਤੇ ਚਾਚੀ ਚੱਕਰ ਆਉਂਦੇ ਜਦੋਂ ਉੱਠਦੇ ਆ।
ਟੀਕੇ ਟੂਕੇ। ਬਹਿ ਜਾ ਤੂੰ ਉੱਥੇ ਬੁੜੀ ਕੋਈ ਗੱਲ ਨੀ, ਚੱਲ ਜੇ।
ਦੋ ਵੀਹ ਹੋ ਗਏ ਆ। ਤੇ ਬੱਸ ਲੰਘ ਗਈ ਤੇ ਫੇਰ
ਤੂੰ ਕਹ ਧੁੱਪ ਸੇਕ, ਉਹ ਠੰਡ ਠੰਡੇ ਥਾਂ ਬੈਠੀ।
ਏ ਮੈਂ ਵੀ ਫਿਰ ਨਾਲ ਲੈ ਜਾਣੀ ਆ ਆਪਣੇ ਨਾਲ।
ਬਾਬੀ ਸਵੇਰ ਨੂੰ ਸਵੇਰ ਨੂੰ ਕਿਹੜੀ ਬੱਸ 'ਚ ਜਾਂਦੇ?
ਹੁਣ ਭਾਬੀ ਨੇ ਮੇਰੇ ਵੱਲ ਦੇਖ ਕੇ ਹੱਸੀ ਜਾਣਾ।
ਜੇ ਹੁਣ ਜੇ ਬੁਲਾਉਂਦਾ ਆ ਤਾਂ ਕਹਿੰਦੀ
ਫੇਰ ਕਹਿੰਦੀ ਬੁਲਾਉਂਦਾ ਨਹੀਂ, ਜੇ ਮੈਂ ਬੁਲਾਉਣ ਲੱਗ ਪਿਆ ਫੇਰ ਕਹਿੰਦੀ ਬੁਲਾਓ।
ਸਵੇਰੇ ਮੈਂ ਆਉਂਦੀ ਆ ਨਾ, ਮੈਂ ਸਾਢੇ ਅੱਠ ਵਜੇ ਆਉਂਦੀ ਆ।
ਸਵੇਰੇ।
ਉਹ ਇੱਕ ਤਾਂ ਬੱਸ 'ਚ ਆਪਣਾ ਮੰਮੀ ਸੱਤ ਵੀਰ ਹੁੰਦਾ ਭਰਾਵਾ, ਸਵੇਰੇ ਬੱਸ ਉੱਥੇ ਲੈ ਗਿਆ ਪਿੰਡ ਪਿੰਡ ਵਾਲੀ ਬੱਸ ਉਹਨੇ ਬਲਰਾਜ ਸੱਤੇ ਦੇ ਮੁੰਡੇ ਅੰਕਲ ਨੇ।
ਕੀ ਹੋਇਆ? ਹਾਂ, ਉਹ ਜਿਹੜਾ ਪੱਕੀ ਰੰਗ ਦਾ ਆਹੋ,
ਉਹ ਜਾਂਦਾ ਵਾ। ਆਹੋ।
ਆ ਪੱਕਾ ਜਿਹਾ ਮੁੰਡਾ।
ਉਹ ਵੀ ਚਲਾਉਂਦਾ ਆ।
ਹਾਂ, ਉਹ ਵੀ ਉਹ ਬੱਸ ਉਹ ਵੀ ਚਲਾਉਂਦਾ।
ਖੁੱਲ ਗਿਆ।
ਮੰਮੀ ਚਾਹ ਹੀ ਰੱਖ ਲਾ।
ਜਾਂ ਦੁੱਧ
ਛੇ ਆਏ ਦੁੱਧ ਲਿਆਂਦਾ ਨਹੀਂ?
ਲੈ।
ਮੈਨੂੰ ਫੋਨ ਕਰ ਦਿੰਦੀ, ਮੈਂ ਫੜ ਲਿਆਉਣਾ ਸੀ।
ਰਾਤੀ ਜਦੋਂ ਮੈਂ ਕਿਹਾ ਸੀ, ਮੈਂ ਕਿਹਾ ਜਾ ਵਿਕਰਮ ਲੈ ਆ, ਸਵੇਰ ਦਾ ਸਰਿਆ ਉਹਨਾਂ।
ਓਹੋ,
ਤੁਸੀਂ ਹੁਣ ਚਾਹ ਨੀ ਪੀਣੀ?
ਹੁਣ ਦੁੱਧ ਆਊ ਤਾਂ ਸਹੀ, ਤਾਂ ਹੀ ਤਾਂ ਮੈਂ ਕਹਿੰਦੀ ਨਿਆਣੇ ਨਹੀਂ ਆਏ ਕਿਤੇ ਪਿੱਛੇ।
ਕੇਕ ਖਾਣਾ ਭਾਬੀ?
ਕਾਹਦਾ ਕੇਕ?
ਕੇਕ ਮੰਮੀ ਲਿਆ, ਕੇਕ ਲੈ ਕੇ ਭਾਬੀ ਨੂੰ ਖਵਾ ਕੇ।
ਉਹ ਵੀ ਸੱਦ ਲਾ ਨੂੰ ਭਈਏ। ਕਹਿੰਦਾ ਬੀਬੀ
ਉਹ ਭਾਬੀ ਨੂੰ ਖਵਾ ਤੂੰ, ਮੈਂ ਕੇਕ ਖਵਾ ਭਾਬੀ ਨੂੰ।
ਕਾਹਦਾ ਕੇਕ?
ਇਹ ਲਿਆਇਆ ਹੀ, ਕਹਿੰਦਾ ਉਹ ਨਿਆਣਾ ਸੱਦੀ ਨਾਲ।
ਉਹ ਮੈਂ ਕਿਹਾ ਨਿਆਣਿਆਂ ਨੂੰ ਦੇ ਦਾਂਗੇ, ਉਹ ਸਾਹਮਣੇ ਆ।
ਚਾਚੀ ਨੇ ਨੀ ਨਾਂ ਲਿਆ, ਦੇਖ ਲਾ।
ਮੈਂ ਕਿਹਾ ਮੈਨੂੰ ਕੀ ਪਤਾ ਕੱਟਿਆ ਕੱਟਣ, ਮੈਂ ਦੇਖਿਆ ਵੀ ਨਹੀਂ। ਮੈਂ ਕਿਹਾ ਬੰਦੇ ਬੰਦ ਆ ਡੱਬੇ ਚ, ਮੈਂ ਕਿਹਾ।
ਬੜੀ ਬੜੀ ਕੰਜੂਸ ਹੈ।
ਕੰਜੂਸ ਬਹੁਤ ਆ ਇਹ।
ਸੱਚੀ ਗੱਲ ਆ, ਇਹ ਤਾਂ ਪੱਕੀ ਆ ਗੱਲ, ਮੈਂ ਕਹਿ ਦਿੰਦਾ ਮੂੰਹ ਤੇ। ਮੇਰੀ ਚੀਜ਼ਾਂ ਮੇਰੀਆਂ ਚੀਜ਼ਾਂ ਵੀ ਇੱਦਾਂ ਦੱਬ ਦਿੰਦੀ ਭਰਾਵਾ, ਉਹ ਤਾਂ ਖਰਾਬ ਹੋਈਆਂ ਨਿਕਲਦੀਆਂ ਅੰਦਰੋਂ।
ਹੂੰ।
ਹੋਰ ਕੀ, ਖਾਣ ਵਾਲੀ ਚੀਜ਼ ਲਿਫਾਫੇ 'ਚ ਪਾ ਕੇ ਦੱਬੀ ਹੁੰਦੀ, ਫਿਰ ਮੁਸ਼ਕ ਮਾਰਦੀ ਹੁੰਦੀ ਬਾਅਦ ਚ। ਜਦੋਂ ਮੈਂ ਮੰਗਦਾ ਨਾ, ਖਰਾਬ ਹੋ ਖਰਾਬ ਹੋਈ। ਕਿੱਦਾਂ?
ਤੇ ਚਾਚੀ ਟਾਈਮ ਹੋ ਗਿਆ ਹੈ, ਬੱਸ ਲੰਘ ਨਾ ਜਾਵੇ ਜੇ ਬੱਸ।
ਏਦਾਂ ਹੀ ਮੈਂ ਰੱਖ ਦਿੱਤਾ ਮੈਂ।
Bikram Vlogs ਬਣਾਉਂਦਾ।
ਨਹੀਂ ਬਣ ਜਾ, ਦੇਖ ਲਾ। ਮੈਂ ਕਿਹਾ ਪਿੱਛੇ ਹੋ, ਨਿਆਣੇ ਉਹਨਾਂ ਨੂੰ ਦੇ ਦੂੰਗਾ।
ਅੰਬ ਆ, ਅੰਬ ਦਾ ਫਲੇਵਰ ਆ, ਮੈਂਗੋ ਫਲੇਵਰ ਆ।
ਮੈਂਗੋ ਫਲੇਵਰ ਆ।
ਇਹ ਕੀੜੀਆਂ ਚੜ ਜਾਣੀਆਂ ਆਹ ਨੇ ਘੁੰਮਦੀਆਂ ਆਣ।
ਚੱਕ ਲੈਣਾ ਪਹਿਲੇ ਵੀ ਵਿੱਚੋਂ ਇਹਨੂੰ। ਸਾਰੇ ਖਾ ਲਿਓ, ਉਹਨਾਂ ਨੂੰ ਵੀ ਖਵਾ ਦੀ ਮੰਮੀ।
ਚਾਚੀ, ਕੀੜੀਆਂ ਘੁੰਮਦੀਆਂ ਡੱਬੇ।
ਇਹ ਚੜ ਗਈ।
ਚਾਚੀ, ਛੇਤੀ ਕਰ, ਮੇਰੀ ਬੱਸ ਆ ਜਾਣੀ, ਮੈਂ ਰਹਿ ਜਾਣਾ। ਕੇਕ ਖਾਂਦੀ ਨਹੀਂ ਇੱਥੇ।
ਉੱਥੇ ਰੱਖ ਕੇ ਕੱਟ ਯਾਰ, ਕੱਢ ਨਾਲੇ ਮੈਨੂੰ ਵੀ ਦੇ ਦੇ।
ਲੈ ਦੱਸ।
ਮੇਰੇ ਲਾਗੇ ਕੀੜੀਆਂ ਚੜ ਜਾਣੀਆਂ। ਆਹ ਦੇ ਮੈਨੂੰ ਕੱਟ ਕੇ,
ਆਹ
ਆਹ ਦੇ ਮੈਨੂੰ, ਆਹ ਆਹ ਵਾਲੇ ਉੱਤਲੇ ਚਾਕਲੇਟ ਖਾਏਂਗੇ ਹਮ।
ਚਾਕਲੇਟ ਫਲੇਵਰ ਆ।
ਮੈਂ ਪਾ
ਨਿਆਣਿਆਂ ਨੂੰ ਵੀ ਬਾਜ ਮਾਰ ਲਿਓ, ਉਹਨਾਂ ਨੂੰ ਖਵਾ ਦਿਓ ਯਾਰ ਸਾਰਿਆਂ ਨੂੰ।
ਉੱਥੇ ਘਲਾ ਦੇ, ਨਿਆਣੇ ਨੂੰ ਦੇ ਦੂਗੀ।
ਉੱਥੇ ਵੀ ਖਿਲਾ ਦਿਓ ਹੋਰ। ਆਹ ਭਾਬੀ
ਵਿਕਰਮ, ਪਹਿਲਾਂ ਗੱਲ ਆਉਂਦਾ ਤਾਂ ਹੁਣ ਬੱਸ ਆਉਣ ਵਾਲੀ ਆ।
ਨਹੀਂ, ਆਹ ਦੇ ਕੀ
ਮੈਂ ਕੀ ਕਰਾਂ ਹੁਣ ਦੱਸ?
ਚਾਚੀ, ਮੈਂ ਥੋੜਾ ਹੀ ਦੇਣੀ।
ਇਹ ਉੱਪਰ ਕੀ ਪਾਇਆ ਆ?
ਤੇ ਥੋੜੀ ਨਾ ਦੇ ਦੇ ਮੈਨੂੰ ਬਸ। ਮੈਂ ਨਿਆਣਿਆਂ ਨੂੰ ਦੇ ਦੇ।
ਅੱਧਾ ਭਾਬੀ ਨੂੰ ਦੇ ਦੇ, ਅੱਧਾ ਉਹਨਾਂ ਨੇ ਰੱਖਣਾ ਨਿਆਣਿਆਂ ਨੂੰ, ਜਿਹੜੀ ਪਿੱਛੋਂ ਬ- ਭਈਆਂ ਨੇ ਨਿਆਣੇ ਉਹਨਾਂ ਨੂੰ ਦੇ ਦਿਓ, ਨਿਆਣੇ ਖਾ ਲੈਣਗੇ।
ਲੈ,
ਚੋਕਲੇਟ ਲੈਣੀ ਉਹ ਵਾਲੀ ਚੋਕਲੇਟ ਆ ਦੂਜੀ ਆ ਵੀ ਤੇਰੇ, ਉਹ ਵੀ ਤੇਰੇ।
ਕਿਹੜੀ ਆ ਵਾਲੀ?
ਚੋਕਲੇਟ ਖਾਣੀ ਮੈਂ
ਇਹ ਸਵਾਦ ਨੇ।
ਬਸ।
ਲੈ ਲਾ, ਤੂੰ ਖਾ ਲੈ, ਦੇ ਲਾ, ਖਾ।
ਸਵਾਦ ਆ।
ਹੂੰ। ਭਾਬੀ ਨੂੰ ਫਿਰ ਡੱਬੇ 'ਚ ਪਾ ਦਿੰਦੀ ਆ।
ਆਹੋ।
ਉਹ ਜਾਂਕੀ ਨਾਲ ਆਇਆ ਸਾਗ ਲਈ ਸੀ, ਉਹਨਾਂ ਨੂੰ ਵੀ ਦਿੱਤਾ।
ਮੈਂਗੋ ਆ। ਮੰਮੀ ਨੇ ਤਾਂ ਕੱਢਣਾ ਨਹੀਂ ਭਾਬੀ, ਮੈਂ ਤਿਆਰ ਕਰਾਇਆ।
ਕੌਣ ਦਾ ਰੱਖਿਆ?
ਹੁਣ ਹੀ ਲੈਂਦਾ ਸੀ।
ਆ ਜਾਂਕੀ ਦਾ।
ਤੂੰ ਤਾਂ ਦੱਬ ਲਿਆ ਸੀ,
ਦੱਸ ਮੈਂ ਕਾਹਦੇ ਦਾ ਆਪੇ ਤਾਂ ਮੈਨੂੰ ਕਹੀ ਜਾਂਦਾ ਵੀ ਮੈਂ ਮੈਂ ਕਿਹਾ ਕੱਟਣ ਆਇਆ ਮੈਂ ਉਹ ਵੀਡੀਓ ਬੂਡੀਓ ਬਣਾਉਣੀ ਨਹੀਂ, ਨਹੀਂ ਤਾਂ ਮੈਂ ਤਾਂ ਮੈਂ ਤਾਂ ਅੱਗੇ ਕਰਦੀ ਕਰਦੀ ਮੈਂ ਕਿਹਾ ਖਾ ਲੈਂਦੇ।
ਦੱਬਿਆ ਸੀ, ਬੰਦਾ ਦੇ ਦੇਵੇ। ਮੈਂ ਕਿਹਾ ਨਿਆਣਿਆਂ ਨੂੰ ਖਵਾ ਦੇਣਾ ਯਾਰ, ਮੈਂ ਕਿਹਾ ਬਾਜ ਮਾਰ ਲਈ ਉਹਨਾਂ ਨੂੰ।
ਮੈਨੂੰ ਕਿਹੜਾ ਪਤਾ ਵੀ ਤੂੰ ਕੱਟਿਆ। ਚਲੋ ਨਿਆਣਿਆਂ ਨੂੰ ਦੇ ਦੇ। ਮੈਨੂੰ ਤੇ ਇਹ ਵੀ ਨਹੀਂ ਪਤਾ ਤੂੰ ਕੱਟਿਆ ਜਾਂ ਨਹੀਂ। ਇੰਨਾ ਕੁ ਪਾ ਦੇਵਾਂ, ਇੰਨਾ ਕੁ ਰੱਖ ਲੈਣੀ ਨਿਆਣਿਆਂ ਨੂੰ।
ਬਾਜੂ ਬਾਜੂ ਨੀਤਾ ਨੇ ਮਰਾਦਾ ਆਇਆ ਤੇ ਸੁਣ ਲਓ ਗੱਲ ਸਾਫ਼ ਮੇਰੀ।
ਉਹ ਚਲੋ। ਸਵਾਦ ਆ ਨਾ।
ਹੂੰ।
ਸਾਰਾ ਤਾਂ ਤੁਸੀਂ ਖਾ ਲਿਆ ਆ, ਤਾਂ ਉਹਨਾਂ ਨੂੰ ਕੀ ਦੇਣਾ ਨਿਆਣਿਆਂ ਨੂੰ?
ਆਹ ਤਾਂ
ਦੇ ਕੇ ਆ ਉਹਨਾਂ ਨੂੰ, ਬਾਈ ਮਾਰ ਲਾ, ਖਰਾਬ ਹੋ ਜਾਣਾ ਇੱਥੇ। ਕਾਲਾ ਹੋਰ ਤੂੰ ਲੈਣਾ ਤਾਂ ਯਾਰ ਉਹਨਾਂ ਨੂੰ ਦੇ ਦੀ
ਨਹੀਂ ਤੂੰ
ਨਾ ਬਸ।
ਬਾਕੀ।
ਪੜ੍ਹ ਲਾ ਹੋਰ।
ਨਾ।
ਨਾ ਤਾਂ ਬਹੁਤ ਆ।
ਆ ਬਹੁਤ ਆ ਉਹ।
ਕਿੰਨੇ ਜਾਣੇ ਆ ਉਹ?
ਚਾਰ ਜਾਣੇ ਆ।
ਚਾਰ ਬਾ ਠੀਕ ਆ ਫਿਰ, ਵਾਧੂ ਆ।
ਹੂੰ।
ਜਿਹੜੀਆਂ ਤੁਸੀਂ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਨਾ, ਰਿਕਾਰਡ ਹੋ ਗਈਆਂ ਸਾਰਿਆਂ ਦੇ ਵਿੱਚ। ਤੁਸੀਂ ਜਿਹੜੀਆਂ ਲੋਕਾਂ ਨੂੰ ਇੱਦਾਂ ਇੱਦਾਂ ਬੋਲਦੇ ਆ ਨਾ, ਹੁਣ ਮੈਂ ਚੱਕ ਦੇਖੀ ਫੇ ਕੀ ਬਣਦਾ। ਹੁਣ ਸ਼ਾਮਾਂ ਨੂੰ ਵੀਡੀਓ ਆਉਂਦੀ ਦੇਖੀ ਤੁਹਾਡੀ।
ਹੂੰ,
ਹੁਣ ਮੈਂ ਬਣਾ ਲਈ, ਹੁਣ ਹੁਣ ਮੈਂ ਬਣਾ ਲਈ ਵੀਡੀਓ, ਬਸ ਠੀਕ ਆ।
ਮੈਨੂੰ ਜੋ ਕਹਿੰਦੀ ਆ ਕੰਜੂਸ।
ਹੁਣ ਮੈਂ ਕਰਦਾ ਤੁਹਾਡਾ ਹੱਲ ਸਵੇਰ ਨੂੰ। ਦੋਸਤੋ, ਦੇਖ ਲਿਆ ਨਾ, ਬੁੜੀਆਂ ਜਨਾਨੀਆਂ ਏਦਾਂ ਚੁਗਲੀਆਂ ਕਰਦੀਆਂ ਆ। ਪਿੰਡ ਲਾਦੜੇ ਦੀਆਂ ਜਨਾਨੀਆਂ ਸਾਡੇ ਜਿਹੜੀਆਂ।
ਮੈਨੂੰ ਲੱਗਦਾ ਵੀ ਫੇਰ ਬਲੌਗ ਬਣਾਉਂਦਾ ਆ।
ਬਣ ਗਿਆ। ਮੈਂ ਚਲਾਕੀ ਦੇਖਦਾ ਹੀ ਤੁਹਾਡੀ ਦੋਨਾਂ ਦੀ, ਫੜਨਾ ਹੀ ਤੁਹਾਨੂੰ ਮੈਂ।
ਦੇਖਿਆ।
ਆਪ ਸੱਚਾ ਬਣ ਗਿਆ ਦੇਖ ਵਿੱਚ।
ਮੈਂ ਤਾਂ ਸੋਹਣਾ ਸੀਗਾ ਕਸਮ ਜਿਹਾ ਹੋ ਕੇ ਪਹਿਲਾਂ ਮੈਂ ਤਾਂ ਉਹ ਰੱਖ ਦੇਣਾ ਸੀ ਚਲਾ ਕੇ ਬਲੌਗ।
ਤੇਜ਼ ਵਾ। ਹੂੰ।
ਮੈਂ ਬੰਦ ਕਰ ਫੇਰ।
ਹਾਂ, ਲੱਗਾ ਲਾਂਗਾ ਬੰਦ ਹੁਣ ਮੈਂ। ਚੰਗਾ ਦੋਸਤੋ, ਬਾਏ।
ਤਾਂ ਭਰਾ ਮੇਰਾ ਬਾਂਹ ਨੀ ਕੰਮ ਕਰਦੀ ਮੇਰੀ, ਜ਼ਿਆਦਾ ਭਾਰ ਨੀ ਹੁਣ ਚੱਕ ਹੁੰਦਾ।
ਸਾਰੇ ਨਿਆਣੇ ਦੇਖੂੰਗੀ। ਮੈਂ ਥੋੜਾ ਜਿਹਾ ਤੁਰਦੀ, ਮੇਰੀਆਂ ਲੱਤਾਂ ਦੁਖਦੀਆਂ ਆ।
ਏਦਾਂ ਹੀ ਹੁੰਦੀ ਆ ਸਰੀਰਾਂ 'ਚ।
ਤੇ ਸਰੀਰ 'ਚ ਇੱਦਾਂ ਇੱਦਾਂ ਕੁਛ ਹੈ ਹੀ ਨਹੀਂ, ਜਾਨ ਹੀ ਹੈ ਨੀ ਗੀ।
ਤਾਕਤ ਦੇ ਟੀਕੇ ਟੂਕੇ ਵੀ ਨਹੀਂ ਹੁਣ ਤਾਂ ਜੁੜਦੇ। ਅੱਗੇ ਲਵਾ ਲਈਦੇ ਸੀਗੇ।
ਦਵਾਈ ਲੈ ਕੇ ਆਈ ਸੀ ਕੱਲ।
ਡਿਸਪੈਂਸਰੀ ਜਦੋਂ ਮੈਂ ਹੁੰਦੀ ਸੀ ਨਾ, ਮੈਂ ਗਲੂਕੋਸ ਵੀ ਲਵਾ ਲੈਂਦੀ ਸੀ।
ਤੇ ਚਾਚੀ ਚੱਕਰ ਆਉਂਦੇ ਜਦੋਂ ਉੱਠਦੇ ਆ, ਕਮਜ਼ੋਰੀ ਆ ਗਈ ਹੈ ਜ਼ਿਆਦਾ।
ਟੀਕੇ ਟੂਕੇ। ਹੂੰ, ਕੰਮ ਨਹੀਂ ਕਰ ਹੁੰਦਾ।
ਉਧਰੋਂ ਲਾਡੀ ਕਹਿੰਦੀ ਮੈਨੂੰ ਕਮਜ਼ੋਰੀ ਹੋਈ ਆ, ਉਧਰ ਮੈਨੂੰ ਹੋਈ ਆ।
ਨਾ। ਤਾਕਤ ਦੇ ਟੀਕੇ ਲਵਾਓ।
ਭਾਬੀ, ਜੇ ਤਾਕਤ ਦੇ ਟੀਕੇ ਲਵਾਉਣਾ, ਜੇ ਤੇ ਜ਼ਿਆਦਾ ਤਾਕਤ ਆ ਗਈ, ਤੂੰ ਉੱਥੇ ਨਿਆਣੇ ਭੰਨਣ ਲੱਗ ਪਊ ਲੋਕਾਂ ਦੇ।
ਮੈਂ ਤਾਕਤ ਆਣ ਕੇ ਮੈंने ਆਹ ਕਰਤਾ।
ਹੈਂ?
ਉਹਦੇ ਲੱਤੀ ਦੀ ਚਾਚੀ ਮੈਨੂੰ ਕਹਿੰਦਾ ਬਲੌਗ ਬਣਾਉਂਦਾ, ਚਲਾਕ ਬੜਾ, ਮੈਂ ਤੇਰੇ ਨਾਲ ਵੀ ਜ਼ਿਆਦਾ ਚਲਾਕ ਆ।
ਕਿੱਦਾਂ?
ਬੰਦ ਕਰ ਇਹਨੂੰ।
ਕਿਹਨੂੰ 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 ਕਰਾਂ ਬੰਦ? ਉਹ ਭਰਾ, ਫੋਨ ਚਾਰਜ ਲੱਗਾ ਆ।
ਚਲਾਕ ਨਾ ਮੈਂ ਦਿਖਾ।
ਲੈ ਆ ਲੈ। ਕੀ ਹੋਇਆ?
ਚਾਹੀਦਾ ਸੱਟ ਲੱਗ ਗਈ।
ਬੰਦਕਬਾਜੀ ਕਿਹਦੀ ਪਈ ਆ?
ਇਹਦੀ ਭੈਣ ਦੀ।
ਤੇਰੀ ਵੀ ਬੰਦਕਬਾਜੀ?
ਉਹ ਵਿਚਾਰਿਆਂ ਦੀ ਪਈ ਆ।
ਕਿਹਦੀ ਬੰਦਕਬਾਜੀ ਪਈ? ਉਹਨੂੰ ਮੋਰੇ ਲੈ ਗਿਆ ਪਹਿਲਾਂ।
ਕਿੱਥੇ? ਉਹ ਸੱਟ ਲੱਗ ਗਈ।
ਬਾਕੀ ਕਿੱਥੇ ਆ?
ਘਰੇ।
ਤੂੰ ਕੱਲੀ ਆਈ?
ਧੌਲੇ ਏਦਾਂ ਚ ਤਾਂ ਤਿੰਨਾਂ ਦੇ ਆ।
ਚੱਲ ਲੈ ਜਾ, ਕੇਕ ਲੈ ਜਾ ਲੈ।
ਆ ਗਏ।
ਚੰਗਾ ਹੋਈ ਕੁੜੀਏ, ਬਾਏ।
ਉਹ ਵਿਚਾਰੇ ਆਉਣਾ ਤਾਂ ਵੀ ਤਿੰਨਾਂ ਨਹੀਂ ਸੀ, ਨਹੀਂ ਤਾਂ ਦੇਖ ਗਏ।
ਜੀ ਮੰਨੂ ਭਾਈ ਲੈ ਗਿਆ ਜੀ ਬੂਟ।
ਵਾਹ ਸਾਲਿਆ, ਖਾਲੀ ਦੇ ਰੱਖੀ ਇਹਨਾਂ ਥੱਲੇ। ਮੈਂ ਸਾਲਾ ਚੱਕਣ ਨੂੰ ਫਿਰਦਾ, ਤੂੰ ਭੈਣ ਖਾਲੀ ਰੱਖੀ ਆ। ਦੇਖੀ ਸਾਲਿਆ, ਇੱਕ ਇੱਕ ਕੱਢ ਵਿੱਚੋਂ ਇਹਦਾ ਸੈੱਟ ਆ ਬਣਿਆ। ਆ ਵੀ ਗ੍ਰੇ ਕਲਰ ਇੱਕ ਪਿਆਰੇ ਸਾਰੇ।
ਓਏ ਆ ਵਧੀਆ ਮੰਨੂ ਓਏ, ਇਹ ਧੁੱਪ 'ਚ ਤੱਕ ਨੀਲਾ ਜਿਹਾ ਦਿਖ।
ਯੋਂਗਾ, ਇਹਦਾ ਨਾਂ ਹੈ ਯੋਂਗਾ ਬੂਟ।
ਓਏ ਨਵੇਂ ਆਏ ਬੂਟ ਆਲੇ ਐਡੀਓਕਸ ਦੇ। ਲੋ ਜੀ, ਮੰਨੂ ਲੈ ਕੇ ਆਏ ਬੂਟ। ਆ ਕਿਹੜੇ ਆ? ਕਿਹੜੇ ਆ?
ਇਹ ਸ਼ਿੰਦਾ ਕੰਪਨੀ।
ਮਾ ਵੀ ਓਏ ਓਏ ਆ ਕਹਿੰਦਾ ਜਿੰਦਾ ਕੰਪਨੀ। ਓਏ ਮਾਮਾ,
ਲੈ ਕੀ ਕਹੀ ਜਾਂਦਾ ਤੂੰ? ਮੜੀ ਜਿਹੀ ਹਵਾ ਲੈ ਆਇਆ ਇੱਥੇ।
ਲੋ ਜੀ, ਸਹੀ ਲੱਗੀ ਆ ਜੀ ਭੋਪਰ ਚ ਬੂਟਾਂ ਦੀ।
ਮਹਾਵੀਰ ਮੰਮਾ, ਦਰਸ਼ਕ ਦੇਖਣ ਦੇ ਵੀਡੀਓ, ਮਾੜਾ ਜਿਹਾ ਕੁਝ ਦੱਸ।
ਹਾਂਜੀ, ਆਜੋ ਆਜੋ, ਪੰਜ ਸੌ ਰੁਪਏ, ਪੰਜ ਸੌ ਰੁਪਏ, ਸਾਰੀ ਸੇਲ ਪੰਜ ਸੌ ਲੱਗ ਗਈ ਆ।
ਠੀਕ ਹੈ ਜੀ, ਆਪਣੀ ਲੋਕੇਸ਼ਨ ਦੱਸ ਦੇ ਮਾੜੀ।
ਇਹ ਹੈਗੀ ਆਪਣੀ ਕਿੱਥੇ ਦੀ ਭਾਈ ਲੋਕੇਸ਼ਨ ਆ?
ਓਏ ਇਹਨੂੰ ਕੱਢ ਦੁਕਾਨ ਤੋਂ ਬਾਹਰ, ਇਹਨੂੰ ਦੁਕਾਨੋਂ ਕੱਢੋ, ਦੁਕਾਨੋਂ ਕੱਢੋ ਇਹਨੂੰ। ਉਹ ਬਾਬਾ, ਉਹਨੇ ਬੰਦਾ ਕਿੱਧਰ ਰੱਖਿਆ ਇਹਨੂੰ ਸਾਰੇ। ਉਹ ਬਾਬਾ ਸੱਚੀ ਇਹਨੂੰ ਇਹਦਾ ਪਾਗਲ ਆ ਇਹ। ਲੋਕੇਸ਼ਨ ਦੱਸ ਓਏ।
ਆਜੋ ਆਜੋ, ਪਰ ਰੋਡ ਨੀਰੇ ਫਾਟਕ।
ਹਮ, ਕਿਹੜਾ ਫੜ ਕੇ ਨੀਰੇ? ਓਏ ਓਏ, ਹੈਂ ਆਈ ਆਪਣੇ ਸੈਣੀ ਵਾਲੇ ਭੋਪਰ ਜਿਹੜੇ ਦੁਕਾਨ, ਉਹਨਾਂ ਦੇ ਨਾਲ ਦੀ ਗਲੀ ਦੇ ਵਿੱਚ ਸ਼- ਆਪਣੇ ਰ- ਰਤਨ ਫੁੱਟਵੇਅਰ ਸੇਲ ਲੱਗੀ ਆ ਜੀ, ਪੰਜ ਸੌ ਰੁਪਏ, ਪੰਜ ਸੌ ਰੁਪਏ ਸੇਲ।
ਸਟੋਰ ਕਹਿ ਵਿੱਚ ਸਟੋਰ ਸਟੋਰ ਹੈ ਸਾਡਾ।
ਸਟੋਰ ਆਈ ਹੈ ਨਾ। ਤੂੰ ਦੱਸ ਬੋਲ ਕੇ ਯਾਰ, ਤੇਰੀ ਦੁਕਾਨ ਆ ਇਹ ਹੈ, ਸਟੋਰ ਹੈ।
ਸਟੋਰ ਆ ਸਾਡਾ।
ਹਾਂ, ਦੱਸ, ਲੋਕੇਸ਼ਨ ਦੇ ਨਾ ਮਾੜੀ ਸਟੋਰ ਦੀ। ਤਾਂ ਇਹਨੂੰ ਕੱਢੋ ਕੰਮ ਤੋਂ, ਬੰਦਾ ਹੋਰ ਰੱਖੋ, ਬੰਦਾ ਹੋਰ ਰੱਖੋ, ਇਹਨੂੰ ਲੋਕੇਸ਼ਨ ਹੀ ਨਹੀਂ ਪਤਾ।
ਮੇਰੀ ਗੱਲ ਸੁਣ, ਆ ਇਹਦੇ ਨਾਲ ਦੇ ਪੈਰ ਉਧਰ ਪਏ ਆ ਹਨਾ।
ਪੰਜ ਪੰਜ ਸੌ ਦੀ ਸੇਲ ਲੱਗੀ ਆ ਜੀ। ਮੇਰੇ ਕਿਸੇ ਵੀ ਵੀਰ ਭਰਾ ਨੇ ਬੂਟ ਲੈਣੇ ਹੋਣਗੇ, ਆ ਸਕਦੇ ਆ ਇੱਥੇ ਤੁਸੀਂ। ਵਾਧੂ ਬੂਟ ਆ ਜੀ, ਤੁਸੀਂ ਬੂਟ ਚੈੱਕ ਕਰੋ ਜੀ।
ਸੇਲ ਸੇਲ ਸੇਲ।
ਪੰਜ ਪੰਜ ਸੌ ਰੁਪਏ 'ਚ ਬੂਟ ਹੈ ਜੀ, ਬਹੁਤ ਹੀ ਵਧੀਆ ਬੂਟ ਹੈ ਜੀ, ਚੈੱਕ ਕਰ ਸਕਦੇ ਤੁਸੀਂ। ਆਪਣੇ ਭਾਈ ਹੁਣੀ ਲੈਣ ਆਏ ਆ ਬੂਟ। ਭਾਈ ਕਿੱਥੋਂ ਆਏ ਲੈਣ ਤੁਸੀਂ ਬੂਟ? ਕਠਾਰ ਤੋਂ ਆਏ ਆ ਵੀਰ ਹੁਣੀ ਬੂਟ ਲੈਣ। ਬੂਟ ਮੈਂ ਕਿਹਾ ਫੇਰਾ ਲਾਤੀ, ਤੁਹਾਡੇ ਲਈ ਬੂਟ ਲੈ ਕੇ ਆਏ ਆ ਆਪਾਂ, ਘੈਂਟ ਘੈਂਟ ਬੂਟ। ਲੋ ਜੀ, ਆਪਾਂ ਨੂੰ ਆ ਗਿਆ ਬੂਟ ਪਸੰਦ, ਆਪਾਂ ਬੂਟ ਲੈ ਚੱਲੇ ਆ। ਉਹ ਕਠਾਰ ਵਾਲੇ ਭਰਾਵੋ ਚੱਕ ਲੋ, ਇਹ ਵਿਕ ਜਾਣੇ ਆ ਸ਼ਾਮਾਂ ਤੱਕ। ਆ ਫੜੀ ਮਾੜੇ ਬੂਟ, ਇਹ ਚ ਨੰਬਰ ਲੱਭ ਇੱਕ ਕੱਢ ਹੋਰ। ਬਤਾਲੀ ਨੰਬਰ ਕੱਢੀ ਬੂਟ।
ਆ ਵੀ ਸਾਲੇ ਇਹਦੇ ਨਾਲ ਦਾ ਬਤਾਲੀ ਆ ਲੈ।
ਉਹ ਬਤਾਲੀ ਨੰਬਰ ਕੱਢ। ਕੱਢ ਫੇ।
ਆ ਲੈ।
ਹੂੰ। ਓਏ ਆ ਜਿਹੜਾ ਤੈਨੂੰ ਫੜਾਇਆ, ਮੈਨੂੰ ਆ ਚਾਹੀਦਾ ਇਹਦੇ ਨਾਲ ਦਾ।
ਕਿਹਦੇ ਨਾਲ ਦਾ ਚਾਹੀਦਾ?
ਓਏ ਆ, ਓਏ ਓਏ ਖਰਾ ਮੈਨੂੰ ਲੱਗਦਾ ਰੱਜਿਆ ਆ ਇਹ। ਓਏ ਉਹ ਤੇ ਕਲਰ ਡਿਜ਼ਾਈਨ ਦੇਖੋ ਉਹਦਾ ਤੇਰਾ।
ਉਹਦੇ ਨਾਲ ਹੀ ਆ।
ਨਹੀਂ ਨਹੀਂ, ਔਰ ਪਿਆ ਦੇ ਸਾਈਡ ਤੇ ਰੱਖ ਬੂਟ, ਇਹ ਕਾਊਂਟਰ ਤੇ ਰੱਖ ਦੇ, ਬੰਦ ਕਰ ਰੱਖ ਦੇ। ਲੋ ਜੀ, ਆਪਾਂ ਤਾਂ ਲੈ ਲਏ ਆ ਬੂਟ। ਮੰਨੂ ਤੂੰ ਕੀ ਦੇਖਦਾ, ਤੂੰ ਵੀ ਚੱਕ, ਉਹ ਤੂੰ ਵੀ ਲੈ ਲੈ ਬੂਟ। ਮੰਨੂ ਚੱਕ ਕੇ ਕੱਢੇ ਬੂਟ ਮੰਮਾ। ਆਹੋ ਲੈਣੇ ਆ ਮੈਂ, ਰੱਖ ਦੇ ਸਾਈਡ ਤੇ ਰੱਖ ਦੇ, ਲੈ ਜਾਂਦਾ ਮੈਂ। ਸੌਂ ਲੱਗੇ ਰੱਖ ਦੇ। ਉਹ ਦੇਈ ਨਾ ਕਿਸੇ ਨੂੰ, ਦੇਈ ਨਾ। ਮੰਨੂ ਐਡ ਕਰ ਮਾੜੀ,
ਹੈ
ਕਰ ਐਡ ਮਰੀ।
ਭਰਾਵਾ ਪਾ ਕੇ ਤਾਂ ਦੇ ਨਾ ਲਾ। ਇਹ ਤੁਸੀਂ ਕਦਰ ਕਿਹੜਾ ਹੋਇਆ ਸਾਧਨ ਬੋਲਣ ਦਾ ਹੈ। ਉਹ ਤਾਂ ਕੋਈ ਜਾਂਦੇ ਆ ਆ ਸਾਰਾ ਛਿੱਤਰ ਜਿੰਨਾ ਪਿਆ ਤੇ ਇੱਥੇ ਬੰਦਾ
ਉਹ ਸਾਲੇ ਨੂੰ ਕੱਢੋ, ਇਹ ਔਕਾ ਇਹਦਾ, ਇਹਦਾ ਨਹੀਂ ਹਿਸਾਬ ਦਾ।
ਲਵਾ ਲਵਾਇਓ ਮੈਂ ਉੱਤੇ ਜਾ ਕੇ
ਉੱਥੇ ਪਿਆ ਓਏ ਕੋਤੀ ਦੇ ਆਹ
ਇਹਨੂੰ ਬਾਹਰ ਖੜਾ ਮਾਰ,
ਇਹਨੂੰ ਧੁੱਪੇ ਖੜਾ ਕਰੋ।
ਧੁੱਪ ਲਵਾ ਇਹਨੂੰ ਮਾੜੀ। ਬਾਕੀ ਸਾਰਾ ਸਿਰਾ ਲੱਗਦਾ ਤੇਰੇ।
ਲੋ ਜੀ, ਆਪਣੇ ਬੰਦੇ ਕਹਿੰਦੇ ਆ ਜੀ ਦੂਰੋਂ ਦੂਰੋਂ ਆ ਰਹੇ ਆ। ਭਾਈ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਬੂਟ ਲੈਣ? ਭਾਈ ਹੁਣੇ ਗੁਰਦਾਸਪੁਰ ਤੋਂ ਆਏ ਬੂਟ ਲੈਣ, ਉਧਰ ਮੁੰਡੇ ਕਠਾਰ ਤੋਂ ਆਏ ਆ ਜੀ। ਤੂੰ ਕਿੱਥੋਂ ਆਇਆ?
ਗੁਰਦਾਸਪੁਰ ਤੋਂ ਆਏ ਆ।
ਗੁਰਦਾਸ ਤੋਂ ਆਏ ਭਾਜੀ। ਆਹ ਮੁੰਡਾ ਨਕੋਦਰ ਤੋਂ ਆਇਆ। ਭਾਈ, ਲੈ ਲਏ ਬੂਟ, ਪਸੰਦ ਆ ਗਏ?
ਹਾਂਜੀ, ਛੇ ਜੋੜੇ ਲਏ ਭਾਜੀ।
ਠੀਕ ਹੈ। ਹੋਰ ਓਏ, ਆਹ ਆਪਾਂ ਸੇਲ ਲਾਈ ਆ ਬੂਟਾਂ ਦੀ ਓਏ, ਜਿਹੜੇ ਮਰਜ਼ੀ ਬੂਟ ਲੈ ਲਾ, ਪੰਜ ਸੌ ਦੀ ਲੱਗੀ ਆ ਸੇਲ, ਪੰਜ ਪੰਜ ਸੌ ਦੇ ਬੂਟ ਆ, ਜਿਹੜੇ ਮਰਜ਼ੀ ਲੈ ਜਾ ਕੇ। ਠੀਕ ਆ, ਬਹੁਤ ਘੈਂਟ ਬੂਟ ਆ ਮਾਮਾ, ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਦੇ ਲਿਆਂਦੇ ਆ ਤੇ ਜ਼ਿਆਦਾ ਬੂਟ ਸੀਗਾ ਤੇ ਪੰਜ ਪੰਜ ਸੌ ਦੇ ਸੇਲ ਲਾਈ ਆ ਸਾਰੇ ਬੂਟਾਂ ਦੀ। ਘੈਂਟ ਬੂਟ ਆ ਸਾਰੇ। ਆ ਜਾ, ਲੈ ਜਾ, ਉਹਨੇ ਤਾਂ ਲੈ ਲੈਣੇ ਤਾਂ ਆ ਜਾ, ਲੈ ਜਾ ਕੇ। ਆਹ ਦੇ ਸਾਰੇ ਪੰਜ ਪੰਜ ਸੌ ਦੇ, ਸਾਰੇ ਹੀ ਪੰਜ ਸੌ ਦਾ ਜੋੜਾ, ਜਿਹੜਾ ਮਰਜ਼ੀ ਚੱਕ ਭੈਣ ਚੋ। ਠੀਕ ਆ, ਓਕੇ। ਪੰਜ ਪੰਜ ਸੌ ਦੇ ਜੋੜੇ, ਪੰਜ ਪੰਜ ਸੌ ਦੇ। ਉਹ ਜੀ ਆ ਗਿਆ ਬਾਲ ਕਟਾਉਣ ਆਪਣੇ ਈਵਾ ਸਲੂਨ 'ਚ। ਲੋ ਜੀ, ਆਪਣੇ ਗਿੰਦੇ ਭਾਈ ਹੁਣੀ ਪਿੱਛੇ ਬੈਠੇ ਆ। ਮਹਾਰਾਜ ਜੀ, ਅੱਜ ਬੜੇ ਦਿਨਾਂ ਬਾਅਦ ਮੁਲਾਕਾਤ ਹੋਈ ਆ ਭਰਾ ਨਾਲ। ਹੋਰ ਡਾਰਲਿੰਗ, ਠੀਕ ਠਾਕ?
ਹੈਪੀ ਭਾਜੀ, ਹੈਪੀ ਭਾਜੀ, ਹੈਪੀ ਭਾਜੀ।
ਇੱਧਰ ਹੋਰ ਕੌਣ? ਹੈਪੀ ਭਾਜੀ, ਭਾਜੀ ਨੂੰ ਦੇਤੀ ਕੁਰਸੀ ਹੈ, ਵੱਡਾ ਟੇਬਲ ਦੇ ਦਿੱਤਾ। ਇੱਧਰ ਆਪਣੇ ਭਾਈ ਉਹਨੇ ਸ਼ੀਟ ਲਾਉਂਦੇ ਪਏ ਆ ਕਹਿੰਦੇ।
ਹਾਂਜੀ ਹਾਂਜੀ।
ਜਮਾਲਪੁਰੀ।
ਜਮਾਲਪੁਰੀਆ। ਤੇਰਾ ਨਾਮ ਕੀ ਆ ਫੇ?
ਮੇਰਾ ਨਾਮ ਕਾਸ਼।
ਕਾਸ਼ ਭਾਰਦਵਾਜ।
ਖੋਜਪੁਰੀਆ। ਨਾ ਨਾ ਭਰਾਵਾ।
ਗਿੰਦੇ ਭਰਾ, ਐਟਮ ਊਟਮ ਲਾ ਕੋਈ।
ਯਾਰ, ਕੱਪੜਾ ਹੋ ਗਿਆ।
ਗਿੰਦੇ ਬਾਲ ਬੂਲ ਨਹੀਂ ਕੱਟਦਾ ਨਾ ਇਹ।
ਫੋਨ ਵੀ ਨਹੀਂ ਚੱਕਦਾ ਮੋਹਰੇ ਦੇ ਲੱਗਾ ਦਾ।
ਉਹ ਮੈਨੂੰ ਤਾਂ ਉਹ ਗਿੰਦੇ ਪਹਿਲਾਂ ਮੈਨੂੰ ਮੋੜ ਦਿੱਤਾ ਇਹਨਾਂ ਨੇ।
ਕਦੋਂ ਕੀਤਾ?
ਲੱਗਦਾ ਨਹੀਂ ਵੀ ਨੈਟ ਤੋਂ ਬਾਹਰ ਹੁੰਦਾ, ਨੈਟ
ਉਹ ਪਤਾ ਨਹੀਂ ਯਾਰ ਕਾਹਤੋਂ ਮਲਾ ਪੈਂਦਾ।
ਵਿਕਰਮ ਦੇ ਕੱਟਣੇ ਤਾਂ ਕਰੇ ਕਹਿੰਦਾ ਯਾਰ ਟਾਈਮ
ਹਾਂ ਭਾਜੀ, ਇਹਨੇ ਮੈਨੂੰ ਮੋੜ ਦਿੱਤਾ ਪਹਿਲਾਂ।
ਬਹੁਤ ਮਾੜੀ ਗੱਲ ਆ ਭਾਜੀ।
ਹਾਂ, ਆਹ ਪੰਪ ਦੇਂਦੇ ਆ, ਤੂੰ ਵੀ ਤਾਂ ਇੱਥੇ ਹੀ ਸੀਗਾ। ਹੋਰ ਵਿਕਾਸ?
ਬਸ ਠੀਕ ਆ ਭਾਈ, ਤੁਸੀਂ ਦੱਸੋ।
ਕਹਿਣਾ ਇੱਥੇ ਹੀ ਹੁੰਦਾ ਬਾਲ ਕਟਾਉਣ ਮੁੰਡਾ।
ਕਿੱਦਾਂ ਦੇ ਵਾਲ ਕਟਾਉਣੇ ਅੱਜ ਦੱਸੋ?
ਜਿੱਦਾਂ ਦਾ ਦਿਲ ਕਰਦਾ ਕੱਟ ਦੇ। ਉਹ ਬਾਪਾ ਪਾਪਾ ਨਾ ਬਣਾ ਮੈਨੂੰ ਬਾਲ ਸਾਈਡ ਨੂੰ ਕਰਕੇ, ਬੀਬਾ ਬੱਚਾ।
ਉਹ ਬਣਾ ਲਈਏ ਦੂਜਾ।
ਓਏ ਆਹੋ, ਉਹਨੇ ਵੀ ਕਟਾਉਣੇ ਆ।
ਕਲਿੱਪ ਚੱਕੀ ਚੱਲਦੀ।
ਗਿੰਦੇ ਛੱਡ ਇਹਦੇ ਪਿੱਛੇ।
ਆਹੋ, ਇਹਨੇ ਕਰਕੇ ਜਾਂ ਭੁੱਲੀ ਜਾਂਦਾ ਬਾਲ ਕੱਟ।
ਚਲੋ ਠੀਕ ਹੈ ਜੀ, ਬਾਲ ਬੂਲ ਕਟਾ ਕੇ ਕਰਦੇ ਆਂ ਤੁਹਾਡੇ ਨਾਲ ਗੱਲਬਾਤ।
ਕਰਦੇ ਕਰਦੇ, ਓਕੇ ਓਕੇ, ਸਤਿ ਸ੍ਰੀ ਅਕਾਲ।
ਓਕੇ ਜੀ, ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਸ ਕਰੋ ਤੇ ਇਹਦੇ ਬਲੌਗ ਦੇਖਦੇ ਰਹੋ ਵਿਕਰਮ ਸ਼ਰਮਾ ਦੇ।
ਓਏ ਵਿਕਰਮ ਸ਼ਰਮਾ ਨਹੀਂ, Bikram Vlogs.
Vikram Verma. ਸਾਲਿਆ ਸ਼ਰਮਾ ਹੀ ਲੱਗਣਾ ਜਦੋਂ ਤੇਰੇ ਤੋਂ ਪੈਸੇ ਆ ਗਏ ਚਾਰ।
ਅੰਬਾਨੀ ਨਾਲ ਉੱਠਣੀ ਬੈਠਣੀ ਹੋਇਆ ਕਰਨੀ ਫੇਰ।
ਸਾਲਿਆ ਅੰਬਾਨੀ ਨੂੰ ਤਾਂ ਫੇਲ ਕਰ ਦੇਣੀ ਅਸੀਂ।
ਉਹ ਦੱਸ ਦੁਕਾਨ
ਇਹਨੂੰ ਵਿਕਰਮ ਇਹ ਕੀ ਪਤਾ ਸੀ ਕਿਹੜਾ ਪ੍ਰੋਜੈਕਟ ਤਿਆਰ ਕਰਦੇ ਆ।
ਹਾਂ, ਉਹਨੂੰ ਪਤਾ ਗਿੰਦੇ ਨੂੰ।
ਵਿਕਰਮ ਲੰਬੀਆਂ ਘੋੜਾਂ 'ਚ।
ਲੈ ਲਓ ਜੀ, ਲੰਬੀ ਰੇਂਜ ਦੇ ਘੋੜੇ।
ਬਣੀ ਨਹੀਂ।
ਗੱਲ ਬਣੀ ਨਹੀਂ ਇਹ ਤੋਂ।
ਚੱਲ ਕੋਈ ਨਹੀਂ, ਗੱਲ ਬਣ ਜਣੀ। ਚਾਹ ਪੀ ਲੈਂਦੇ ਰੋਜ਼ ਦਸ ਮਿੰਟ।
ਇਹਨੂੰ ਚਾਹ ਪਿਲਾਓ ਪਹਿਲਾਂ ਮੈਡਮ ਜੀ।
ਚਾਹ ਤੈਨੂੰ ਸੌ ਵਜੇ ਵੈਨ ਵਾਲੀ।
ਦੁੱਧ ਚ ਦੁੱਧ ਚ ਪੱਤੀ ਪਾ ਦਈਏ।
ਦੁੱਧ 'ਚ ਪੱਤੀ ਪਾਓ। ਲੋ ਜੀ, ਆਪਣੇ ਜਿਹੜੇ ਵਾਲ ਆ ਜੀ ਆਪਾਂ ਕਟਾ ਲਏ ਆ। ਕਾਜ ਨੇ ਕਹਿੰਦੇ ਕਟਿੰਗ ਕਰ ਦਿੱਤੀ ਆ ਆਪਣੇ ਵਾਲਾਂ ਦੀ ਤੇ ਵਾਲ ਆਪਾਂ ਕਟਾ ਲਏ ਆ।
ਓਕੇ ਰਿਪੋਰਟ ਕਰਾਤੀ ਭਾਈ।
ਹਾਂ, ਓਕੇ ਰਿਪੋਰਟ ਹੋ ਗਿਆ ਕੰਮ, ਕੱਲੀ ਕਟਿੰਗ ਕਰਾਈ ਆ ਆਪਾਂ।
ਤੇ ਜਿਹੜੇ ਆਪਣੇ ਆ ਬਲੌਗ ਆ ਵਾਲਾ ਆ ਆਉਂਦਾ ਪਿਆ, ਇਹ ਦੋ ਬਲੌਗ ਆ, ਇੱਕ ਆਪਣਾ ਹੈਗਾ ਫੈਮਿਲੀ ਨਾਲ ਤੇ ਇੱਕ ਹੈਗਾ ਸ਼ੂ। ਬੂਟ ਜਿਹੜੇ ਆ ਜੀ ਬਲੌਗ ਦੇ ਵਿੱਚ ਬਹੁਤ ਸਸਤੇ ਆ। ਤੇ ਬੂਟ ਬੂਟ ਲੈ ਕੇ ਆਏ ਨਾ ਆਪਾਂ, ਦਿਖਾ ਮਾੜੇ ਬੂਟ ਦੇਣ ਵਾਲੇ ਆ। ਜਿਹੜਾ ਬਲੌਗ ਆ, ਦੋ ਬਲੌਗ ਆ, ਇਹ 'ਚ ਬੂਟ ਜਿਹੜੇ ਇੰਨੇ ਘੈਂਟ ਬੂਟ, ਸਸਤੇ, ਸੇਲ ਲੱਗੀ ਆਪਣੀ ਬੂਟਾਂ ਦੀ ਤੇ ਬਹੁਤ ਹੀ ਘੈਂਟ ਬੂਟ ਹੈ। ਆਪਣੇ ਬ੍ਰਦਰ ਨੇ ਬੂਟ ਬੂਟ ਆਪਾਂ ਨੂੰ, ਤੇ ਇਹ ਬੂਟ ਆਪਣੇ ਸਿਰਫ ਪੰਜ ਸੌ, ਪੰਜ ਪੰਜ ਸੌ ਦੇ ਬੂਟ ਆ, ਸੇਲ ਲੱਗੀ ਹੋਈ ਆ। ਸਾਰੇ ਜਣੇ ਆਓ, ਆਪਣੇ ਭੋਗਪੁਰ ਵਿਜ਼ਿਟ ਕਰੋ, ਜਿਹੜੇ ਭੋਗਪੁਰ ਵਾਲੇ ਉਹ ਵੀ ਆਓ, ਜਿਹੜੇ ਦੂਰੋਂ ਦੂਰੋਂ ਆ। ਆਲ ਇੰਡੀਆ ਡਿਲੀਵਰੀ ਆ ਤੇ Ratan footwear all India delivery ਆ।
Ratan footwear.
ਮੇਰਾ ਵੀਰ ਕਿਸੇ ਨੇ ਵੀ ਆਰਡਰ ਕਰਨਾ ਹੋਵੇ, ਆਨਲਾਈਨ ਵੀ ਆਰਡਰ ਕਰ ਸਕਦਾ ਆ। ਤੇ ਲਵ you. ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਬੈਲ ਆਈਕਨ ਦਬਾ ਦਿਓ।
ਤੇ ਬੈਲ ਆਈਕਨ ਦਬਾ ਦਿਓ।
ਤੇ thank you ਸਾਰਿਆਂ ਦਾ, ਧੰਨਵਾਦ ਬਲੌਗ ਦੇਖਣ ਲਈ। Love you all, bye bye. Blog ਦੋ ਆਏ ਵਾਲੇ, ਇੱਕ ਨਹੀਂ ਦੋ ਆ। ਬਾਏ।